ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, 2-4 ਮਿੰਟ, 5 ਮਿੰਟ ਵੱਧ ਤੋਂ ਵੱਧ। ਗੱਲ ਕਰਨੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ। ਮੈਂ ਕੱਲ ਵੀ ਗੱਲ ਕੀਤੀ ਸੀ, ਅੱਜ ਵੀ ਕਰ ਦਾਂਗਾ ਕਿ ਅੱਜ ਫੇਰ ਮੀਡੀਆ ਦਾ ਜ਼ੋਰ ਲੱਗਿਆ ਪਿਆ ਸਾਰਾ ਤੇ ਕਈ ਅਖੌਤੀ ਲੋਕਾਂ ਦਾ ਜ਼ੋਰ ਲੱਗਿਆ ਪਿਆ ਕਿ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋ ਗਈ, ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਨੂੰ ਖਤਰਾ ਹੈਗਾ, ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਅਗਲੇ ਦਿਨ ਖਤਮ ਹੋਣ ਵਾਲੀ ਆ। ਜਾਣੀ ਕਿ ਜਿਸ ਤਰ੍ਹਾਂ ਕੋਈ ਟੀਵੀ ਨਹੀਂ ਲਾਉਂਦਾ ਹੁੰਦਾ ਸਾਧ ਜਾਂ ਬੂਬ ਨੇ ਜਾਂ ਕੋਈ ਹੋਰ ਆ ਜਿਹੜੇ ਚੇਲੇ ਚੁੱਲੇ ਜਿਹੇ ਹੁੰਦੇ ਆ, ਉਹਦੇ ਕੋਲੇ ਜੇ 10 ਜਾਣੇ ਵਗ ਜਾਣ, ਉਹ ਹਰ ਇੱਕ ਨੂੰ ਇਸ ਤਰ੍ਹਾਂ ਹੀ ਕਹਿੰਦਾ ਹੁੰਦਾ ਹੈਗਾ, ਕਿਸੇ ਨੂੰ ਕੁਛ ਦੱਸਤਾ, ਕਿਤੇ ਕੁਛ ਦੱਸਤਾ ਕਿ ਜਿਹਦਾ ਸੱਚ ਹੋ ਗਿਆ ਉਹਦੇ ਤਾਂ ਪੌ ਵਾਰਾਂਗੇ ਬਾਬੇ ਦੀ, ਉਹ ਤਾਂ ਉਹਨਾਂ ਲਈ ਬਾਬਾ ਗਾ, ਤੇ ਜਿਹਦਾ ਕੁਛ ਨਹੀਂ ਹੋਇਆ ਤੇ ਉਹਦੇ ਲਈ ਪਖੰਡੀ ਸਾਧ ਆ। ਅੱਜ ਇਹੀ ਹਾਲ ਸਾਡਾ ਮੀਡੀਆ ਦਾ ਹੋਇਆ ਪਿਆ। ਹਾਲੇ ਤਾਂ ਕੋਰਟ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਵੱਲੋਂ ਜਿਹੜੀ ਫਾਈਲ ਆ ਉਹ ਤਿਆਰ ਕਰਕੇ ਜਿਹੜੀ ਕੋਰਟ ਦੇ ਵਿੱਚ ਪੇਸ਼ ਕੀਤੀ ਗਈ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਦਾ ਜੋ ਪੀਰੀਅਡ ਟਾਈਮ ਹੁੰਦਾ ਗਾ 60 ਦਿਨਾਂ ਦਾ ਹੁੰਦਾ ਹੈਗਾ ਕਿ ਇਹ ਸਰਕਾਰ ਵੱਲੋਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਹਾਜ਼ਰੀ ਨਹੀਂ ਲੱਗਣ ਦਿੱਤੀ, ਤੇ ਉਹਦੇ ਵਿੱਚ ਦਲੀਲਾਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ 4,97,000 ਲੋਕਾਂ ਨੇ ਚੁਣਿਆ ਕਰੀਬ ਤੇ 2 ਲੱਖ 1,97,000 ਵੋਟਾਂ ਦੇ ਨਾਲ ਜਿੱਤਿਆ ਪਲੱਸ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੁੰਦੀ ਆ, ਪਹਿਲੀ ਗੱਲ ਤਾਂ ਰੱਦ ਕਿਉਂ ਹੋਊ? ਜੇ ਮੈਂ ਕਿਹਾ ਜੇ ਰੱਦ ਹੁੰਦੀ ਆ, ਜੇ ਵੀ ਨਹੀਂ ਹੁੰਦੀ ਚਲੋ, ਤੇ 4 ਲੱਖ ਲੋਕਾਂ ਦਾ ਗਲਾ ਘੁੱਟਣਾ ਗਾ, ਗਲਾ ਘੁੱਟਣ ਦੇ ਬਰਾਬਰ ਹੋਊਗਾ ਇਹ। ਲੋਕਤੰਤਰ ਦਾ ਧੱਜੀਆਂ ਤੇ ਮੈਂ ਕਹੂੰ ਘਾਣ ਹੋਊਗਾ ਜੇ ਗੱਲ ਹੁੰਦੀ ਆ ਰੱਦ ਹੋਣ ਦੀ। ਤੇ ਇਹ ਜੱਜ ਸਾਹਿਬ ਨੂੰ ਵੀ ਪਤਾ ਹੈਗਾ, ਇਹ ਕੋਰਟਾਂ ਨੂੰ ਵੀ ਪਤਾ ਹੈਗਾ ਕਿ MP ਜਿੱਤਿਆ ਗਾ, ਕੋਈ ਉਹ ਠੱਗੀ ਨਹੀਂ ਮਾਰੀ ਉਹਨੇ, ਕੋਈ ਉਹਨੇ ਕਿਸੇ ਦਾ ਕਤਲ ਨਹੀਂ ਕੀਤਾ, ਉਹਨੇ ਹੋਰ ਕੋਈ ਜੁਰਮ ਨਹੀਂ ਕੀਤਾ। ਹੁਣ ਨਾ ਤਾਂ ਮੈਂਬਰਸ਼ਿਪ ਰੱਦ ਹੋ ਸਕਦੀ ਆ ਕਿਉਂਕਿ ਸਰਕਾਰਾਂ ਨੇ ਅਧੀਨ ਰੱਖਿਆ ਹੋਇਆ ਹੈਗਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਅੰਮ੍ਰਿਤਪਾਲ ਸਿੰਘ ਘਰੇ ਨਹੀਂ ਬੈਠਾ ਮੈਂਬਰਸ਼ਿਪ ਰੱਦ ਹੋਣ ਵਾਸਤੇ, ਕਿ ਉਹ ਘਰੇ ਬੈਠੇ ਨੇ ਭਾਈ ਹਾਜ਼ਰੀ ਨਹੀਂ ਲਵਾਈ, ਅਗਲਾ ਜੇਲ੍ਹ ਦੇ ਵਿੱਚ ਨਿਕਲਣ ਦੂਗਾ ਫਿਰ ਹੀ ਹਾਜ਼ਰੀ ਲਵਾਊਗਾ।
ਹੁਣ ਕੋਰਟ ਫੈਸਲਾ ਕਰੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੱਢੇ ਵੀ ਦਿਓ ਭਈ ਸੈਸ਼ਨ ਦੇ ਵਿੱਚ ਮੌਕਾ, ਤਾਂ ਫਿਰ ਦੇਖਦੇ ਕਿ ਭੁਚਾਲ ਪੈਂਦਾ ਕਿ ਸੈਸ਼ਨ ਵਾਲਿਆਂ ਤੇ ਪੰਜਾਬ ਸਰਕਾਰ ਦਾ ਤੇ ਵਿਰੋਧੀ ਲੋਕਾਂ ਦਾ। ਇਹ ਹੋਣਾਗਾ, ਮਾਰਚ ਦੇ ਵਿੱਚ ਸੈਸ਼ਨ ਹੋਣਾਗਾ, ਮਾਰਚ ਦੇ ਵਿੱਚ ਹੀ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ NSA ਖਤਮ ਹੋਣੀ ਹੈ। ਬੜੇ ਅੱਜ ਵੀ ਮੈਨੂੰ ਲੋਕ ਮਿਲੇ ਨੇ, ਕਈ ਪੁਲਿਸ ਮੁਲਾਜ਼ਮ ਜਿਹੜੇ ਰਿਟਾਇਰ ਹੋਏ ਪੁਲਿਸ ਮੁਲਾਜ਼ਮ ਨੇ, ਉਹਨਾਂ ਨੇ ਵੀ ਜਿਹੜਾ ਕਿ ਭਗਵੰਤ ਮਾਨ ਸਰਕਾਰ ਨੂੰ ਬਹੁਤ ਹੀ ਨਿੰਦਿਆ। ਜੇ ਉਹਨਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਜਮਾਂ ਥਾਣੇਦਾਰ ਖੜ੍ਹ ਕੇ ਬੋਲੇ, ਕਹਿੰਦੇ ਅੰਮ੍ਰਿਤਪਾਲ ਸਿੰਘ 1% ਗਲਤ ਨਹੀਂ। ਦੱਸੋ ਕਹਿੰਦੇ ਕਿਉਂ ਉਹਨੂੰ ਜਿਹੜਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤਾੜਿਆ ਹੋਇਆਗਾ। ਕਹਿੰਦੇ ਸਰਕਾਰ ਆਪਣੀਆਂ ਨਾਕਾਮੀਆਂ ਲੁਕਾਉਣ ਦੇ ਪਿੱਛੇ ਕਿਵੇਂ ਅਗਲੀ ਕੁਰਸੀਆਂ ਜਿਤਾਉਣੀਆਂ ਨੇ, ਅਗਲੀਆਂ ਕੁਰਸੀਆਂ ਕਿਵੇਂ ਸਾਂਭਣੀਆਂ ਨੇ, ਕਿਵੇਂ ਅਸੀਂ ਵੱਧ ਲੋਕਾਂ ਦੀ ਜਿਹੜੀ ਹਿੰਦੂ ਵੋਟ ਆ ਉਹ ਕਿਵੇਂ ਲੈਣੀ ਆ, ਸਿੱਖਾਂ ਨੂੰ ਕਿਵੇਂ ਬਦਨਾਮ ਕਰਨਾ, ਕਹਿੰਦਾ ਇਹ ਚਾਲਾਂ ਕਹਿੰਦਾ ਅੱਜ ਤੋਂ ਨਹੀਂ, ਕਹਿੰਦਾ ਸ਼ੁਰੂ ਤੋਂ ਹੀ ਚੱਲੀਆਂ ਆ ਰਹੀਆਂ ਨੇ। ਤੇ ਉਹ ਗੱਲਾਂ ਠੀਕ ਨੇ ਕਿ ਭਾਈ ਜੋ ਕੁਛ ਪੁਲਿਸ ਮੁਲਾਜ਼ਮ ਵੀ ਅੱਜ ਕਹਿ ਰਹੇ ਨੇ ਕਿ ਇਹ ਸਰਕਾਰਾਂ ਹਮੇਸ਼ਾ ਧੱਕਾ ਕਰਦੀਆਂ ਨੇ ਸਿੱਖਾਂ ਦੇ ਨਾਲ। ਬੇਸ਼ੱਕ ਉਹਨੇ ਪੂਰਾ ਖੁੱਲ੍ਹ ਕੇ ਬੋਲਿਆ, ਥਾਣੇਦਾਰ ਸੀ ਪੁਰਾਣਾ, ਰਿਟਾਇਰ ਹੋਇਆ ਥਾਣੇਦਾਰ ਆ, ਜੇ ਉਹਨੇ ਮੌਕਾ ਦਿੱਤਾ ਉਹਦੀ ਇੰਟਰਵਿਊ ਮੈਂ ਕਰਕੇ ਲਿਆਉਂਗਾ। ਉਹ ਕਹਿੰਦਾ ਸਾਡੇ ਮਹਿਕਮੇ ਦੇ ਵਿੱਚ ਵੀ ਕਾਲੀਆਂ ਭੇਡਾਂ ਨੇ, ਪਰ ਉਸ ਤੋਂ ਪਹਿਲਾਂ ਕਹਿੰਦਾ ਇਹ ਆਪ ਨਹੀਂ ਸੁਧਰਦੇ, MLA MP ਇਹ ਆਪ ਸੁਧਰ ਜਾਣ, ਕਹਿੰਦਾ ਪੁਲਿਸ ਦੀ ਕੀ ਮਜਾਲ ਆ ਕਿ ਪੁਲਿਸ ਕੋਈ ਕੰਮ ਖਰਾਬ ਕਰ ਜੇ, ਇਹ ਆਪ ਕਾਣੇ ਹੁੰਦੇ ਆ ਕਹਿੰਦਾ ਪਹਿਲਾਂ, ਇਹ ਧੱਕੇ ਦੇ ਨਾਲ ਕੰਮ ਕਰਾਉਂਦੇ ਆ ਕਹਿੰਦਾ। ਬਾਕੀ ਜਿਹੜੀ ਗੱਲ ਰਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਸੀਟ ਦੀ, ਨਾ ਰੱਦ ਹੋਵੇ ਅੱਜ, ਨਾ ਰੱਦ ਹੋਵੇ ਉਹ ਕੱਲ੍ਹ, ਕਿਉਂਕਿ ਜੇਕਰ ਰੱਦ ਹੁੰਦੀ ਆ, ਪਹਿਲੀ ਗੱਲ ਤਾਂ 100% ਤਾਂ ਰੱਦ ਹੁੰਦੀ ਨਹੀਂ। ਜੇ ਮੰਨ ਲਓ ਚਾਂਸ ਬਣ ਜਾਂਦੇ ਆ, ਸਿੱਖਾਂ ਨੂੰ ਫੇਰ ਦੁਬਾਰੇ ਅਹਿਸਾਸ ਕਰਾਇਆ ਜਾਂਦਾ ਕਿ ਤੁਸੀਂ ਗੁਲਾਮ ਹੋ, ਗੁਲਾਮ ਹੋ, ਗੁਲਾਮ ਹੋ। ਜੇ ਗੁਲਾਮੀ ਦਾ ਠੱਪਾ ਸਿੱਖਾਂ ਉੱਤੇ ਮੜ੍ਹਿਆ ਜਾਊਗਾ ਤੇ ਫਿਰ ਇਹ ਕਹਿ ਲਿਓ ਕਿ ਇਹ ਇੱਕ ਫੇਰ ਲੋਕਤੰਤਰ ਦਾ ਜਿਹਨੂੰ ਦੁਹਾਈ ਪਾਉਂਦੇ ਆ, ਜਿੱਥੇ ਡੈਮੋਕ੍ਰੇਸੀ ਦੀ ਦੁਹਾਈ ਪਾਈ ਜਾਂਦੀ ਆ, ਭਾਈ ਅੰਮ੍ਰਿਤਪਾਲ ਸਿੰਘ ਦਾ ਇਕੱਲੇ ਦੀ ਸੀਟ ਨਹੀਂ ਜਾਂਦੀ, 4 ਲੱਖ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਜੁੜੀਆਂ ਨੇ ਜਾਂ ਲੱਖਾਂ ਲੋਕਾਂ ਦੀਆਂ ਹੋਰ ਭਾਵਨਾਵਾਂ ਜੁੜੀਆਂ ਨੇ, ਉਹਨਾਂ ਉੱਤੇ ਸੱਟ ਮਾਰੀ ਜਾਊਗੀ ਸਰਕਾਰ ਵੱਲੋਂ ਤੇ ਅਦਾਲਤ ਵੱਲੋਂ। ਪਰ ਅਦਾਲਤ ਵੱਲੋਂ ਕੇਂਦਰ ਸਰਕਾਰ ਨੂੰ ਨੋਟਿਸ ਕੱਢ ਦਿੱਤਾ। ਪੁੱਛਿਆ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਐਨਐਸਏ ਕਿਉਂ ਲਾਈ ਆ। ਪੁੱਛਿਆ ਗਿਆ ਕਿ ਭਾਈ ਸੈਸ਼ਨ ਦੇ ਵਿੱਚ ਕਿਉਂ ਨਹੀਂ ਬੁਲਾਇਆ ਗਿਆ, ਕਿ ਜਿਹਦੀ ਕਿ ਪੇਸ਼ੀ ਆ ਜਿਹੜੀ ਅਗਲੀ ਤਰੀਕ ਆ 25 ਤਰੀਕ ਨੂੰ ਨਿਬੇੜਾ ਹੋ ਜਾਣਾਗਾ। ਅੱਜ 21 ਤਰੀਕ ਆ, 21 ਫਰਵਰੀ ਆ, 25 ਫਰਵਰੀ ਨੂੰ ਦੁਬਾਰੇ ਜਿਹੜਾ ਫੈਸਲਾ ਰਾਖਵਾਂ ਰੱਖਿਆ ਗਿਆ। ਕੇਂਦਰ ਸਰਕਾਰ ਨੂੰ ਨੋਟਿਸ ਕੱਢਿਆ ਗਿਆ। ਕੇਂਦਰ ਸਰਕਾਰ ਤੋਂ ਪੁੱਛਿਆ ਗਿਆ ਕਿ ਦੱਸੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੈਸ਼ਨ ਦੇ ਵਿੱਚ ਕਿਉਂ ਨਹੀਂ ਬੋਲਣ ਦਿੱਤਾ ਜਾ ਰਿਹਾ। ਵਕੀਲ ਇਹ ਦਲੀਲਾਂ ਦੇ ਰਹੇ ਆ, ਜੱਜ ਸਾਹਿਬ ਇਹ ਦਲੀਲਾਂ ਦੇ ਰਹੇ ਨੇ ਕਿ ਭਾਈ ਦੱਸੋ ਕਿਉਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੈਸ਼ਨ ਦੇ ਵਿੱਚ ਕਿਉਂ ਨਹੀਂ ਬੋਲਣ ਦਿੱਤਾ ਜਾ ਰਿਹਾ। ਤੇ ਆਪੇ ਬਣੇ ਪੱਤਰਕਾਰ, ਆਪੇ ਬਣਿਆ ਮੀਡੀਆ, ਅਖੌਤੀ ਮੀਡੀਆ, ਤੇ ਮੈਂਬਰਸ਼ਿਪ ਖਤਰੇ ਚ ਆ, ਮੈਂਬਰਸ਼ਿਪ ਰੱਦ ਹੋਣ ਵਾਲੀ ਆ, ਮੈਂਬਰਸ਼ਿਪ ਚ ਆਇਆ ਕੋਈ ਫਲਾਨਾ ਹੋ ਜੂ। ਜਿਵੇਂ ਪਹਿਲਾਂ ਜਦੋਂ ਅੰਮ੍ਰਿਤਪਾਲ ਆਇਆ ਸੀ ਉਦੋਂ ਉਹ ਮੀਡੀਆ ਵੀ ਕੂਕਦਾ ਸੀ, ਦੂਸਰਾ ਭਿੰਡਰਾਂ ਵਾਲਾ ਆ ਗਿਆ, ਫਲਾਨਾ ਆ ਗਿਆ ਜੀ, ਧਮਕਾ ਆ ਗਿਆ, ਇੱਥੇ ਪਤਾ ਨਹੀਂ ਕੀ ਹੋ ਜੂਗਾ। ਲੋਕਾਂ ਇਹਨਾਂ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਓ। ਭਾਈ ਅੰਮ੍ਰਿਤਪਾਲ ਸਿੰਘ ਸੈਸ਼ਨ ਦੇ ਵਿੱਚ ਜ਼ਰੂਰ ਜਾਵੇਗਾ, ਜ਼ਰੂਰ ਪੈਰੋਲ ਮਿਲੂਗੀ। 101% ਅੱਜ ਲਿਖ ਕੇ ਲੈ ਲਓ, ਵੀਡੀਓ ਸਾਂਭ ਕੇ ਰੱਖ ਲਿਓ। ਮੈਂਬਰਸ਼ਿਪਾਂ ਇਸ ਤਰ੍ਹਾਂ ਨਹੀਂ ਰੱਦ ਹੁੰਦੀਆਂ ਹੁੰਦੀਆਂ, ਫਿਰ ਤਾਂ ਹਰ ਇੱਕ ਹੀ ਜਿਹੜਾ ਪਾਰਟੀ ਦਾ ਨੁਮਾਇੰਦਾ ਹੈਗਾ ਖੜਾ ਹੋ ਜਾ ਕਰੇ, ਜਿੱਤ ਜਾ ਕਰੇ, ਜਿਹਦੀ ਸਰਕਾਰ ਹੋਵੇ ਤੇ ਉਹ ਦੂਜੇ ਨੂੰ ਦਬਾ ਲਿਆ ਕਰੇ। ਇਸ ਤਰ੍ਹਾਂ ਨਹੀਂ ਹੁੰਦਾ ਕਦੇ ਵੀ। ਮਾੜਾ ਮੋਟਾ ਆਪਣੇ ਦਿਮਾਗ ਤੋਂ ਕੰਮ ਲੈ ਲਿਆ ਕਰੋ। ਕਿਸੇ ਦੇ ਉਹਨੇ ਖਬਰ ਦੇਤੀ, ਉਹਨੇ ਚਲਾਤੀ, ਉਹਦੇ ਮਗਰ ਨਾ ਪੈ ਜਾਇਆ ਕਰੋ ਕਿ ਭਈ ਉਹਦੀ ਸੱਚ ਆ ਗੱਲ, ਫਲਾਨੀ ਸੱਚ ਆ। ਆਪਣਾ ਦਿਮਾਗ ਹੀ ਮਾੜਾ ਮੋਟਾ ਲੜਾਇਆ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਲਿਖਿਓ। ਭਾਈ ਅੰਮ੍ਰਿਤਪਾਲ ਸਿੰਘ ਨੂੰ ਹਰ ਹਾਲਤ ਦੇ ਵਿੱਚ ਪੈਰੋਲ ਮਿਲੂ ਮਿਲੂ ਤੇ ਅੰਮ੍ਰਿਤਪਾਲ ਸਿੰਘ 2025 ਦੇ ਵਿੱਚ ਮਾਰਚ ਦੇ ਵਿੱਚ ਹੀ ਜਿਹੜਾ ਸੈਸ਼ਨ ਸ਼ੁਰੂ ਹੋਣ ਵਾਲਾ ਹੈਗਾ, ਉਹਦੇ ਵਿੱਚ ਭਾਗ ਲਊਗਾ। ਤੇ ਫਿਰ ਦੇਖਿਓ ਕਿ ਅਖੌਤੀ ਮੀਡੀਆ ਦੀਆਂ ਚੀਕਾਂ ਪੈਂਦੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਭਾਸ਼ਣ ਨੇ, ਫਿਰ ਦੇਖਿਓ ਕਿਵੇਂ ਚੀਕਾਂ ਪੈਣਗੀਆਂ। ਅੱਜ ਤਾਂ ਘੱਟ ਪੈਂਦੀਆਂ, ਫਿਰ ਦੇਖਿਓ ਕਿਵੇਂ ਇਹ ਉਹਨਾਂ ਦੀਆਂ ਜਿਹੜੀਆਂ ਚੰਘਿਆੜਾਂ ਨਿਕਲਦੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।